Sangrur 'ਚ ਜ਼ਹਿਰੀਲੀ ਸ਼ਰਾਬ ਪੀਣ ਮਾਮਲੇ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 21 ਹੋ ਗਈ ਹੈ। ਪੁਸ਼ਟੀ ਸੀਐਮਓ Sangrur ਕਰ ਰਹੇ ਨੇ। ਹਸਪਤਾਲ ਦੇ ਵਿੱਚ ਐਥੇਨੋਲ ਕੈਮੀਕਲ ਦਾ ਸ਼ਿਕਾਰ ਮਰੀਜ਼ ਲਗਾਤਾਰ ਦਮ ਤੋੜਦੇ ਜਾ ਰਹੇ ਨੇ। ਪਰਿਵਾਰਾਂ ਦੀ ਸਾਰ ਲੈਣ ਦੇ ਲਈ ਮਾਨ ਦੇ ਮੰਤਰੀ ਅਮਨ ਅਰੋੜਾ ਪਹੁੰਚੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ 8 ਲੋਕਾਂ ਨੂੰ ਗ੍ਰਿਫਤਾਰ ਕਰਨ ਦੀ ਪੁਸ਼ਟੀ ਵੀ ਹੋਈ ਹੈ। ਮਾਨ ਦੇ ਮੰਤਰੀ ਦਾਅਵਾ ਕਰ ਰਹੇ ਨੇ ਕਿ ਸਰਕਾਰ ਤੋਂ ਮਨਜ਼ੂਰ ਸ਼ੁਦਾ ਕਿਸੇ ਵੀ ਠੇਕੇ ਤੋਂ ਇਹ ਜ਼ਹਿਰੀਲੀ ਸ਼ਰਾਬ ਨਹੀਂ ਆਈ। ਹਾਈ ਪਾਵਰ ਕਮੇਟੀ ਜਲਦ ਆਪਣਾ ਕੰਮ ਕਰੇਗੀ ਤੇ ਮਾਮਲੇ ਦੀ ਜੜ ਤੱਕ ਪਹੁੰਚੇਗੀ। ਕੈਬਨਿਟ ਮੰਤਰੀ ਅਮਨ ਅਰੋੜਾ ਦਾਅਵਾ ਇਹ ਵੀ ਕਰ ਰਹੇ ਨੇ ਕਿ ਪੀੜਤਾਂ ਦਾ ਹੱਥ ਸਰਕਾਰ ਫੜੇਗੀ। ਜ਼ਿਕਰਯੋਗ ਹੈ ਕਿ ਹੁਣ ਤੱਕ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਵੀ ਕੀਤੀ ਹੈ। ਜ਼ਹਿਰੀਲੀ ਸ਼ਰਾਬ ਮਾਮਲੇ ਦੇ ਵਿੱਚ 8 ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਧਾਰਾ 302 ਲਗਾਈ ਗਈ ਹੈ। ਇਸ ਮਾਮਲੇ ਦੇ ਵਿੱਚ ਐਸਆਈਟੀ ਦਾ ਵੀ ਗਠਨ ਹੋ ਚੁੱਕਾ ਹੈ, ਜੋ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। Sunam ਦੇ ਟਿੱਬੀ ਬਸਤੀ ਤੋਂ ਹੀ ਹੁਣ ਤੱਕ 10 ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮੌਤ ਹੋ ਗਈ ਹੈ ਤੇ ਇਹ ਅੰਕੜਾ ਲਗਾਤਾਰ ਵਧਦਾ ਜਾ ਰਿਹਾ ਹੈ।
ਦੇਖੋ, ਮੈਂ ਸਮਝਦਾ ਕਿ ਜੋ ਹੋਇਆ ਬਹੁਤ ਮੰਦਭਾਗਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਜਿਵੇਂ ਹੀ ਪਰਸੋਂ ਤੋਂ ਇਹ ਕੰਮ ਸ਼ੁਰੂ ਹੋਇਆ ਸੀ ਗੁੱਜਰਾਂ ਪਿੰਡ ਤੋਂ, ਉਹ ਜਦੋਂ ਪਤਾ ਲੱਗਿਆ ਸਰਕਾਰ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਸਰਕਾਰ ਨੇ ਪੂਰੀ ਸਤਰਕਤਾ ਵਰਤੀ। ਪਰਚਾ ਜਿਹੜਾ 8 ਬੰਦਿਆਂ ਦੇ ਉੱਪਰ ਹੋ ਚੁੱਕਿਆ, 8 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ। 302 ਦਾ ਯਾਨੀ ਕਿ ਕਤਲ ਦਾ ਮੁਕੱਦਮਾ ਜਿਹੜਾ ਉਹ ਦਰਜ ਹੋ ਚੁੱਕਿਆ ਔਰ ਘਰ ਘਰ ਸਰਵੇ ਹੈ ਜਿਹੜਾ ਮੈਡੀਕਲ ਟੀਮਾਂ ਵੱਲੋਂ ਉਹ ਕੀਤਾ ਜਾ ਰਿਹਾ ਤਾਂ ਕਿ ਜੇ ਕਿਸੇ ਨੇ ਵੀ ਇਹਦਾ ਸੇਵਨ ਕੀਤਾ ਤਾਂ ਉਹਨਾਂ ਦਾ ਇਲਾਜ ਹੈ ਜਿਹੜਾ ਉਹ ਕਰਾਇਆ ਜਾ ਸਕੇ। ਦੇਖੋ, ਗੱਲ ਇਹ ਹੈ ਕਿ ਜਿੰਨੀ ਕੁ ਮੈਨੂੰ ਅਧਿਕਾਰੀਆਂ ਤੋਂ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਇਹ ਜਿਹੜਾ ਬੰਦਾ ਪਾਤੜਾਂ ਜਿਹਨੇ ਇਹ ਕੰਮ ਸ਼ੁਰੂ ਕੀਤਾ ਸੀਗਾ, ਉਹ ਪਹਿਲੀ ਵਾਰੀ ਉਹਨੇ ਇਹ ਸ਼ੁਰੂ ਕੀਤਾ ਸੀਗਾ ਜਿੰਨਾ ਹੁਣ ਤੱਕ, ਬਾਕੀ ਤਾਂ ਹੋਰ ਇਨਵੈਸਟੀਗੇਸ਼ਨ ਹੋਏਗੀ ਫਿਰ ਪਤਾ ਲੱਗੇਗਾ। ਇਹਨੇ ਬੰਦੇ ਨੇ ਮਿਥਾਈਲ ਐਥਨੋਲ, ਇਹ ਕੋਈ ਨਕਲੀ ਜਾਂ ਡੁਪਲੀਕੇਟ ਸ਼ਰਾਬ ਨਹੀਂ ਇਹਨੂੰ ਕਹਿ ਸਕਦੇ, ਸ਼ਰਾਬ ਸਮਝ ਕੇ ਤਾਂ ਉਹਨਾਂ ਬੰਦਿਆਂ ਨੇ ਪੀਤੀ ਹੈ ਜਿਨ੍ਹਾਂ ਵਿਚਾਰਿਆਂ ਦੀਆਂ ਜਾਨਾਂ ਚਲੀਆਂ ਗਈਆਂ, ਪਰ ਇਹ ਮਿਥਾਈਲ ਐਥਨੋਲ ਸੀਗਾ ਜਿਹੜਾ ਕਿ ਪੇਂਟ ਜਾਂ ਪੋਲੀਥੀਨ ਬਣਾਉਣ ਦੇ ਵਿੱਚ ਯੂਜ਼ ਹੁੰਦਾ ਹੈ। ਬਾਹਰਲੀ ਕਿਸੇ ਸਟੇਟ ਤੋਂ ਉਹਨੇ ਬੰਦੇ ਨੇ ਡਿਲੀਵਰ ਕਰਾਇਆ ਸੀਗਾ ਤੇ ਉੱਥੇ ਉਹ ਪੈਕਿੰਗ ਫੂਕਿੰਗ ਕਰਕੇ ਉਹਨੇ ਵੇਚਣਾ ਸ਼ੁਰੂ ਕੀਤਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਹੀ ਇਹ ਹੋਇਆ, ਨਾਲ ਦੀ ਨਾਲ ਪਤਾ ਲੱਗਿਆ ਕਿ ਬੰਦਿਆਂ ਦੀ ਤਬੀਅਤ ਖਰਾਬ ਹੋ ਰਹੀ ਹੈ, ਪੁਲਿਸ ਨੇ FIR ਦਰਜ ਕੀਤੀਆਂ, ਘਰ ਘਰ ਸਰਵੇ ਹੋ ਰਿਹਾ ਹੈ, 8 ਬੰਦੇ 302 ਦਾ ਮੁਕੱਦਮਾ ਜਿਹੜਾ ਉਹ ਦਰਜ ਹੋ ਚੁੱਕਿਆ। ਮੇਰੀ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਇਹੋ ਜਿਹੇ ਛੋਟੇ 150 ਰੁਪਏ ਦੇ ਲਾਲਚ ਪਿੱਛੇ ਜਿਹੜੀ ਇਹੋ ਜਿਹੀ ਗਲਤ ਕੋਈ ਵਸਤੂ ਹੈ ਉਹਦਾ ਕਿਰਪਾ ਕਰਕੇ ਸੇਵਨ ਨਾ ਕੀਤਾ ਜਾਵੇ। ਜੇ ਇਹਨੂੰ ਸ਼ਰਾਬ ਜਾਂ ਜਾਲੀ ਸ਼ਰਾਬ ਤਾਂ ਆਪਾਂ ਕਹਿ ਸਕਦੇ ਜੇ ਪੰਜਾਬ ਦੀ ਕਿਸੇ ਡਿਸਟਿਲਰੀ ਦੇ ਵਿੱਚੋਂ ਨਿਕਲ ਕੇ ਆਈ ਹੁੰਦੀ ਜਾਂ ਇਹ ਕਿਸੇ ਸ਼ਰਾਬ ਸਰਕਾਰ ਦੇ ਦਿੱਤੇ ਹੋਏ ਠੇਕੇ ਤੋਂ ਨਿਕਲ ਕੇ ਆਇਆ ਹੁੰਦਾ, ਉੱਥੋਂ ਨਹੀਂ ਆਇਆ, ਬਾਹਰਲੀ ਸਟੇਟ ਤੋਂ ਮਿਥਾਈਲ ਐਥਨੋਲ ਹੋਇਆ ਤੇ ਅਗਲੇ ਦਿਨ ਉਹਦੇ ਵਿੱਚ ਪਤਾ ਨਹੀਂ ਕੀ ਕੁਝ ਗੰਦ ਮੰਦਰ ਲਾ ਕੇ।
ਪਰ ਉਹ ਲੇਬਲ ਤਾਂ ਲਾ ਰਿਹਾ ਸੀ ਨਾ, ਲੋਕਾਂ ਨੂੰ ਤਾਂ ਇਹ ਲੱਗਦਾ ਸੀ ਸ਼ਰਾਬ ਹੈ।
ਹੁਣ ਯਾਰ ਇਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ, ਹੁਣ ਜੇ ਕੋਈ ਮੈਂ ਇਹ ਤੇ ਤੁਸੀਂ 24 ਕੈਰੇਟ ਗੋਲਡ ਲਾ ਕੇ ਵੇਚਣ ਨਿਕਲ ਜਾਓਗੇ ਮਾਰਕੀਟ 'ਚ, ਤੇ ਜੇ ਕੋਈ ਕੋਈ ਬੰਦਾ ਇਹਨੂੰ 24 ਕੈਰੇਟ ਗੋਲਡ ਸਮਝ ਕੇ ਖਰੀਦ ਲੂਗਾ ਤੇ ਫਿਰ ਉਹ ਤਾਂ ਫਿਰ ਉਹਨੂੰ ਆਪ ਨੂੰ ਵੀ ਤਾਂ ਮਾੜੀ ਮੋਟੀ ਕਾਮਨ ਸੈਂਸ ਚਾਹੀਦੀ ਹੈ ਨਾ ਜੀ।
ਮਤਲਬ ਹਾਂਜੀ ਹਾਂ, ਬਿਲਕੁਲ।
ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਹੈ, ਇਹ ਨਹੀਂ ਹੁੰਦਾ ਹੁੰਦਾ। ਆਖਰ ਨੂੰ ਜੇ ਸ਼ਰਾਬ ਕਿਸੇ ਨੇ ਪੀਣੀ ਹੈ ਤਾਂ ਜਿਹੜਾ ਰਜਿਸਟਰਡ ਵੈਂਡ ਹੈਗਾ, ਠੇਕਾ ਹੈਗਾ, ਉੱਥੇ ਜਾ ਕੇ ਲਓ। ਜੇ ਉੱਥੇ ਕੋਈ ਉਹਦੇ ਵਿੱਚ ਉਹਦੀ ਕੁਆਲਿਟੀ ਦੇ ਵਿੱਚ ਕਮੀ ਪੇਸ਼ੀ ਹੈ ਤੇ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੈ।
ਸਰ, ਕਿੰਨੀਆਂ ਟੋਟਲ ਮੌਤਾਂ ਹੋ ਚੁੱਕੀਆਂ ਨੇ? ਕਿਉਂਕਿ ਹੁਣ ਲਗਾਤਾਰ ਲੋਕ ਜੇਰੇ ਇਲਾਜ ਵੀ ਬੈਠੇ ਨੇ, ਕਿੰਨੇ ਕੁ ਜਿਹੜੇ ਤੁਹਾਡੀ ਇਨਫੋਰਮੇਸ਼ਨ ਦੇ ਵਿੱਚ ਆ?
ਦੇਖੋ, ਮੈਂ ਟਿੱਬੀ ਹੋ ਕੇ ਆਇਆ, ਇੱਥੇ 4 ਦਾ ਤਾਂ ਪਤਾ ਲੱਗ ਗਿਆ, ਬਾਕੀ ਦੋ ਜਣਿਆਂ ਦਾ ਪੋਸਟਮਾਰਟਮ ਹੋ ਰਿਹਾ ਸੀਗਾ, ਕੁਝ ਜ਼ੇਰ ਇਲਾਜ ਦੇ ਵਿੱਚ ਨੇ।
ਕੋਈ ਮੁਆਵਜ਼ੇ ਲਈ ਸਰਕਾਰ ਵੱਲੋਂ ਕੋਈ ਪਰਿਵਾਰ ਨੂੰ?
ਹਾਂ, ਉਹ ਜਿਹੜਾ ਹੈਗਾ ਉਹ ਸਰਕਾਰ ਔਰ ਐਡਮਿਨਿਸਟ੍ਰੇਸ਼ਨ ਕਰ ਰਹੀ ਹੈ ਜੀ, ਪਰ ਉਹ ਹਜੇ ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ, ਮੈਂ ਕੁਝ ਅਨਾਉਂਸ ਨਹੀਂ ਕਰਨਾ ਚਾਹੂੰਗਾ, ਚੋਣ ਜਾਬਤੇ ਦੀ ਉਲੰਘਣਾ ਹੋ ਜਾਊਗੀ। ਪਰ ਡੈਫੀਨੇਟਲੀ ਜੋ ਵੀ ਪਰਿਵਾਰਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਬਾਂਹ ਫੜਨ ਦੀ ਲੋੜ ਹੋਈ ਤਾਂ ਉਹ ਸਰਕਾਰ ਜ਼ਰੂਰ ਫੜੇਗੀ।
देखिए, जे मौतों की जो दर है वो दिनों दिन बढ़ रही है, जहाँ पे जो कल भी जो आज भी मौतें हुई हैं, इसके लिए लगातार हम क्रांतिकारी पेंडू मजदूर यूनियन की ओर से जो परिवार के वो इंसाफ दिलाने के लिए लगातार संघर्ष को जारी किया हुआ है, जहाँ पे वक्ख वक्ख जो पॉलिटिकल पार्टी से आगू साहिबान है वो पहुँच रहे हैं। लेकिन ये संघर्ष तब तक जारी रहेगा जब तक परिवारों को बनता मुआवजा, दोषियों की गिरफ्तारी और बच्चों के लिए को सरकार किसी रोजगार का प्रबंध नहीं करती।